ਕੋਈ ਵੀ ਗ੍ਰੰਥੀ ਮੌਡਰਨ ਡ੍ਰੈਸ ਨਾ ਪਾਏ। ਅਜਿਹਾ ਇਸ ਲਈ ਕਿਉਂਕਿ SGPC ਗ੍ਰੰਥੀਆਂ ਅਤੇ ਰਾਗੀਆਂ ਲਈ ਯੂਨੀਫਾਰਮ ਕੋਡ ਲਿਆਈ ਹੈ। Amritsar ਦੇ ਵਿੱਚ ਖੁਦ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਦੀ ਜਾਣਕਾਰੀ ਦਿੱਤੀ ਹੈ।
ਕਿ ਜਿੰਨੇ ਸਾਡੇ ਗ੍ਰੰਥੀ ਸਾਹਿਬਾਨ ਅੰਦਰਲੇ ਪ੍ਰਬੰਧ ਦੇ ਵਿੱਚ, ਉਹ ਖਾਸ ਕਰਕੇ ਜਿਹੜੀ ਸਾਡੀ ਮਰਿਆਦਾ ਚੱਲਦੀ ਆ, ਅੰਮ੍ਰਿਤਸਰੀ ਪਜਾਮਾ ਜਿਹਨੂੰ ਝੋਲੀ ਵਾਲਾ ਪਜਾਮਾ ਕਹਿ ਦਿੰਦੇ ਜਾਂ ਚੂੜੀਦਾਰ ਪਜਾਮਾ, ਇਹ ਬਿਲਕੁਲ ਯਕੀਨੀ ਬਣਾਉਣਗੇ ਕਿ ਕੋਈ ਵੀ ਜਿਹੜਾ ਗ੍ਰੰਥੀ ਸਿੰਘ ਉਹ ਅੱਜ ਕੱਲ੍ਹ ਦਾ ਮਾਡਰਨ ਫੈਸ਼ਨ ਕਿ ਪੈਂਟ ਕਾਟ ਜੇ ਜਿੱਦਾਂ ਉਹ ਅੱਜ ਕੱਲ੍ਹ ਪੈਂਟ ਟਾਈਪ ਬਣ ਗਿਆ, ਉਹ ਪਾਉਂਦੇ ਆ, ਉਹ ਬਿਲਕੁਲ ਬੰਦ। ਤੇ ਅੰਦਰਲੇ ਪ੍ਰਬੰਧ ਵਾਲੇ ਖਾਸ ਤੌਰ ਦੇ ਉੱਤੇ ਸਾਰੇ ਉਹ ਯੂਨੀਫਾਰਮ ਆਫ ਕੋਡ ਜਿਹੜਾ ਜਿਹੜਾ ਗ੍ਰੰਥੀ ਸਿੰਘਾਂ ਤੇ ਆ ਚੱਲਿਆ ਆਉਂਦਾ ਸਮਾਂ, ਉਹ ਉਹ ਲਾਗੂ ਕੀਤਾ ਜਾਊਗਾ ਤੇ ਰਾਗੀ ਸਿੰਘਾਂ ਤੇ ਵੀ, ਤਾਂ ਕਿ ਇਹ ਇੱਕ ਮਰਿਆਦਾ ਜਿਹੜੀ ਆ, ਇਹ ਮਰਿਆਦਾ ਸਤਿਗੁਰੂ ਨੂੰ ਸਮਰਪਿਤ ਆ, ਇਹ ਤੁਹਾਡੀ ਮੇਰੀ ਨਹੀਂ। ਤੇ ਕਈ ਵਾਰੀ ਆਪਾਂ ਫਿਰ ਸਵਾਲ ਵੀ ਬਵੇਲੇ ਖੜੇ ਕਰ ਲੈਂਦੇ ਆ, ਪਰ ਕਿਉਂਕਿ ਇਹ ਗੁਰੂ ਘਰ ਦੇ ਅੰਦਰ ਕੀਰਤਨ ਕਰਨ ਵਾਲੇ ਦੀ ਮਰਿਆਦਾ ਆ, ਗੁਰੂ ਸਾਹਿਬ ਦੀ ਸੇਵਾ ਕਰਨ ਵਾਲੇ ਵਜ਼ੀਰ ਦੀ ਮਰਿਆਦਾ ਆ, ਉਹ ਮਰਿਆਦਾ ਜਿਹੜੀ ਆ ਉਹ ਜ਼ਰੂਰ ਜਿਹੜੀ ਲਾਗੂ ਕੀਤੀ ਜਾਊ।
ਇਸ ਤੋਂ ਪਹਿਲਾਂ ਵਿਆਹ ਵਾਲੇ ਜੋੜੇ ਦੇ ਲਈ ਵੀ ਆਦੇਸ਼ ਜਾਰੀ ਕੀਤੇ ਗਏ ਸਨ। ਕਿਹਾ ਗਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਦੁਲਹਨ ਲਹਿੰਗਾ ਪਾ ਕੇ ਨਾ ਆਏ, ਸਗੋਂ ਸਲਵਾਰ ਕਮੀਜ਼ ਪਾਈ ਜਾਏ। ਇਸ ਦੇ ਇਲਾਵਾ ਵਿਆਹ ਵਾਲੇ ਕਾਰਡ ਤੇ ਵੀ ਲਾੜੇ ਅਤੇ ਲਾੜੀ ਦੇ ਨਾਮ ਪਿੱਛੇ ਕੌਰ ਅਤੇ ਸਿੰਘ ਲਾਜ਼ਮੀ ਕੀਤਾ ਗਿਆ ਹੈ।